ਤੂੰ ਹੀ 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 ਤੂੰ ਹੀ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸ਼ਾਖ ਕਰ ਉਪਾਇਆ, ਕਈ ਜਨਮ ਸ਼ਾਖ ਕਰ ਉਪਾਇਆ, ਲੱਖ ਚੌਰਾਸੀ ਜੋਨ ਭ੍ਰਮਾਇਆ, ਲੱਖ ਚੌਰਾਸੀ ਜੋਨ ਭ੍ਰਮਾਇਆ। Mil Jagdeesh Milan Ki Baria, Mil Jagdeesh Milan Ki Baria, ਚਿਰੰਕਾਲ ਇਹ ਦੇਹ ਸੰਜਰੀਆ, ਚਿਰੰਕਾਲ ਇਹ ਦੇਹ ਸੰਜਰੀਆ।
Mil Jagdeesh Milan Ki Baria.
ਰਿਜ਼ਕ ਹੁੰਦਾ ਧਰਮ ਦਾ, ਸਤਿਗੁਰ ਦੀ ਮੱਤ ਦਾ ਫਰੂਟ। ਇਹਨਾਂ ਨੂੰ ਰਿਜ਼ਕ ਦੇ ਦੇਣਾ, ਇਹ ਤੇਰਾ ਹਾਥੀ ਵੀ ਠੀਕ ਹੋ ਜਾਏਗਾ, ਤੇਰਾ ਕੁੱਤਾ ਵੀ ਠੀਕ ਹੋ ਜਾਏਗਾ, ਤੇਰਾ ਸੱਪ ਵੀ ਠੀਕ ਹੋ ਜਾਏਗਾ। ਅਸੀਂ ਮੈਂ ਅੱਜ ਇਹ ਸ਼ਬਦ ਨਾਲ ਲੈ ਕੇ ਆਇਆ। ਇਹ ਸ਼ਬਦ ਅਸੀਂ ਪਿਛਲੇ ਹਫਤੇ ਵਿਕਾਸਪੁਰੀ ਪੜ੍ਹਿਆ ਸੀ। ਭੁਜਾ ਬਾਂਧ ਬਿਲਾਕਰ ਡਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ, ਹਸਤ ਭਾਗ ਕੇ ਚੀਸਾਂ ਮਾਰੇ, ਯਾ ਮੂਰਤ ਕੇ ਹਉ ਬਲਿਹਾਰੈ। ਮੇਰੇ ਅੰਦਰ ਕਾ ਹਾਥੀ ਹੰਕਾਰ ਬੜਾ ਕਰਤਾ ਥਾ। ਇਸ ਸ਼ਬਦ ਬਾਰੇ ਕਹਾਣੀ ਬਣਾਈ ਹੋਈ ਹੈ। ਕਬੀਰ ਜੀ ਕੋ ਹਾਥੀ ਭੇਜਾ ਗਿਆ ਰਾਜੇ ਔਰ ਕਾਜ਼ੀ ਨੇ ਮਿਲ ਕੇ, ਪਰ ਇਸ ਸ਼ਬਦ ਵਿੱਚ ਕਹਿ ਰਹੇ ਨੇ, ਅੰਦਰ ਦੀ ਅਵਸਥਾ ਦੱਸ ਰਹੇ ਨੇ, ਮੇਰਾ ਹਾਥੀ ਬੜਾ ਤੰਗ ਕਰਦਾ ਸੀ, ਚੀਕਾਂ ਮਾਰਦਾ ਸੀ, ਬਹੁਤ ਹੰਕਾਰ ਕਰਦਾ ਸੀ, ਪਰ ਮੇਰੇ ਹਾਥੀ ਨੂੰ ਪਕੜ ਕੇ ਬੰਨ੍ਹ ਕੇ ਸਤਿਗੁਰ ਮਹਾਵਤ ਅੱਗੇ ਸੁੱਟਿਆ ਗਿਆ। ਸਤਿਗੁਰ ਨੇ ਇਹਨੂੰ ਅੰਕਸ਼ ਮਾਰਿਆ ਤਾਂ ਹਿਰੇ ਮਹਾਵਤ ਤੁਝ ਡਾਰੋਂ ਕਾਟ, ਹਾਥੀ ਨੇ ਆਪਣਾ ਸਿਰ ਕੱਟ ਕੇ ਰੱਖ ਦਿੱਤਾ। ਮੇਰੀ ਮੱਤ ਰੂਪੀ ਖਿਆਲ ਦਾ ਹਾਥੀ ਰੱਖ ਦਿੱਤਾ ਗਿਆ। ਇਸੇ ਤੁਰਾਵੋਂ ਘਾਲੋ ਸਾਟ, ਮੈਂ ਇਹਨੂੰ ਅੰਕੁਸ਼ ਮਾਰ ਮਾਰ ਕੇ ਸਤਿਗੁਰ ਦੀ ਮੱਤ ਦਾ। ਹੱਸ ਨਾ ਤੋਰੈ ਧਰੈ ਧਿਆਨ, ਹੁਣ ਹਾਥੀ ਦੀ ਚਾਲ ਨਹੀਂ ਚੱਲਦਾ, ਮਸਤ ਹੰਕਾਰ ਹਾਥੀ ਦੀ ਚਾਲ ਨਹੀਂ ਚੱਲਦਾ। ਵਾਕੈ ਹਿਰਦੈ ਵਸੈ ਭਗਵਾਨ। ਹਾਥੀ ਟਰਾਂਸਫਾਰਮ ਹੋ ਗਿਆ। ਕਿਆ ਅਪਰਾਧ ਸੰਤ ਹੈ ਕੀਨਾ, ਹਾਥੀ ਨੂੰ ਸਮਝ ਆ ਗਈ, ਸਤਿਗੁਰ ਨੇ ਸਮਝਾ ਦਿੱਤਾ। ਬਾਂਧ ਪੋਟ ਕੁੰਚਰ ਕੋ ਦੀਨਾ, ਪਹਿਲਾਂ ਇਹਦੇ ਕੋਲ ਕਾਮ ਦੀ, ਕ੍ਰੋਧ ਦੀ, ਹੰਕਾਰ ਦੀ ਪੋਟਲੀ ਸੀ, ਉਹ ਸੁੱਟ ਦਿੱਤੀ ਔਰ ਇਹਨੂੰ ਚੰਗੇ ਗੁਣਾਂ ਦੀ ਪੋਟਲੀ ਦੇ ਦਿੱਤੀ। ਕੁੰਚਰ ਪੋਟ ਲੈ ਲੈ, ਨਮਸਕਾਰ ਹੈ। ਹਾਥੀ ਠੀਕ ਹੋ ਗਿਆ। हाथी कहता है, सर thanks a lot, मेरे को अकल नहीं थी, आपने गुणों की पोटली दे दी मेरे को, मैं आपको नमस्कार करता हूँ। ਸਤਿਗੁਰ ਜੀ, ਵਾਹਿਗੁਰੂ ਜੀ, ਗੋਡ ਜੀ, ਅੱਲਾ ਜੀ, ਵਾਹਿਗੁਰੂ ਜੀ, ਤੁਸੀਂ ਮੇਰੇ ਅੰਦਰ ਵਸਦੇ ਹੋ, ਤੁਸੀਂ ਮੈਨੂੰ ਸਮਝਾ ਦਿੱਤਾ। उस चार टांगों वाले, सूंड वाले, दो दांत बाहर वाले हाथी की बात नहीं चल रही, ਮੇਰੇ ਅੰਦਰ ਦੇ ਹਾਥੀ ਦੀ ਗੱਲ ਚੱਲ ਰਹੀ ਹੈ। वंस मेरा हाथी ट्रांसफॉर्म्ड, कहीं भी किसी भी दामिनी का बलात्कार नहीं होगा। जिस इंसान का हाथी अंदर से फिक्स अप हो जाएगा, उसको काम सताएगा ही नहीं, उसको ये अक्ल आ जाएगी, पर बेटी को बेटी जानना है, पर स्त्री को मात बखानना है, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਸਾਧ ਸੰਗਤ, ਅੰਦਰ ਦਾ ਹਾਥੀ ਫਿਕਸ ਅਪ ਕਰਨਾ ਪਏਗਾ, ਦੂਜਿਆਂ ਦਾ ਨਹੀਂ, ਆਪਣਾ। ਜਿਹਦਾ ਅੰਦਰ ਦਾ ਹਾਥੀ ਫਿਕਸ ਅਪ ਹੋ ਜਾਂਦਾ, ਉਹਦਾ ਹੰਕਾਰ ਵੀ ਚਲਾ ਜਾਂਦਾ, ਉਹਦਾ ਕਾਮ ਵੀ ਵਿਲੀਨ ਹੋ ਜਾਂਦਾ ਹੈ।
ਪਰ ਜੇ ਹਨੇਰੇ ਵਿੱਚ ਰਹੋ ਤਾਂ ਬੂਝੀ ਨਹੀਂ ਕਾਜ਼ੀ ਅੰਧਿਆਰੈ। ਤੀਨ ਬਾਰ ਪਤੀਆ ਭਰ ਲੀਨਾ, ਮਨ ਕਠੋਰ ਅਜਹੂ ਨਾ ਪਤੀਨਾ। ਜਿਤਨਾ ਮੈਂ ਇਹਨਾਂ ਰੋਗਾਂ 'ਚ ਰਹਿੰਦਾ, ਮੈਨੂੰ ਇਹ ਸਮਝ ਨਹੀਂ ਆਉਂਦਾ, ਮਨ ਕਠੋਰ ਪੱਥਰ ਹੋ ਜਾਂਦਾ ਹੈ, ਮੈਂ ਸੈਲਗਿਰੀ ਬਣ ਜਾਂਦਾ ਵਾਂ। ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਜਿੰਦ। ਇਹ ਮੈਂ ਜਾਣ ਕੇ ਸ਼ਬਦ ਅੱਜ ਤੁਹਾਡੇ ਨਾਲ ਡਿਸਕਸ ਕੀਤਾ ਹੈ ਕਿ ਹਰ ਚੀਜ਼ ਦਾ ਸੋਲੂਸ਼ਨ ਹੈ, ਪਰ ਮੈਂ ਤੇ ਸਮਝ ਹੀ ਨਹੀਂ ਰਿਹਾ ਕਿ ਮੈਂ ਹਾਥੀ ਦਾ ਐਕਟ ਕਰਦਾ ਹਾਂ। ਕਈ ਭੈਣਾਂ ਨਾ ਇਹ ਕਹਿ ਦਿੰਦੀਆਂ, अगर हमने अश्लील कपड़े पाए भी, निन्यानवे परसेंट कपड़े मैं उतार के आई भी, तुम क्यों ऐसी गंदी नज़र से देखते हो? ਓ ਮੇਰੀ ਭੈਣ, ਤੈਨੂੰ ਸਮਝ ਨਹੀਂ ਹੈ, ਇਹ ਹਾਥੀ ਹੈ, ਹਾਥੀ छोड़ेगा नहीं तेरे को। अश्लील कपड़े कोई शराफत नहीं है, अश्लील कपड़े पहनना कोई गोल्ड मेडलिस्ट हो जाना नहीं है, अश्लील कपड़े पहनना कोई इंसानियत नहीं है। अश्लील कपड़े वो पहनता है जो दुनिया को ये बताना चाहता है मैं तुम्हारी इज्जत नहीं करता, नहीं करती। ਪਰ ਅੱਜ ਤੇ ਸ਼ਰਾਫਤ ਦੀ ਹੱਦ ਟੱਪ ਗਈ ਹੈ। ਸਹੁਰਾ ਨੂੰਹ ਦੇ ਨਾਲ ਤੇ ਪਿਓ ਧੀ ਦੇ ਨਾਲ ਅਸ਼ਲੀਲ ਕੱਪੜੇ ਪਾ ਕੇ ਦੁਨੀਆ ਦੇ ਸਾਹਮਣੇ ਡਾਂਸ ਕਰਦਾ ਹੈ, ਸ਼ਰਾਬ ਪੀਂਦਾ ਹੈ। ਅਸੀਂ ਇਸ ਨੂੰ ਸਭਿਅਤਾ ਸਮਝ ਰਹੇ ਹਾਂ, हम इसको इकॉनमी ਉੱਚੀ होना समझ रहे हैं, हम इसको बहुत आगे बढ़ रहे हैं समझ रहे हैं, हम सोच रहे हैं हम अमीर हो गए हैं, स्टॉक मार्केट चढ़ गई है। ਤੂੰ ਕਿੱਥੇ ਢਹਿ ਪਿਆ, ਹਾਥੀ ਬਣ ਗਿਆ ਹਾਥੀ। ਜਿਸ ਮਾਂ ਧੀ ਭੈਣ ਨੂੰ ਇਹ ਗੱਲ ਸਮਝ ਆ ਜਾਏਗੀ ਨਾ, ਚਾਰੋਂ ਪਾਸੇ ਬਹੁਤ हाथी फिरते हैं, मेरे को ਕੱਜ ਨੋਟ ਕੇ बच के इनसे निकलना है, वो बच के ही निकलेगा, निकलेगी। वो ये चैलेंज नहीं करेगी, मैं तो नंगे कपड़े पहन के आऊंगी, तुम अपनी आंखों को बचा के रखो। अबे हाथी चारों तरफ बहुत सारे हैं। ਸੋ ਮੈਂ ਨਾ ਰਿਅਲਾਈਜ਼ ਨਹੀਂ ਕਰ ਪਾ ਰਿਹਾ ਮੈਂ ਆਇਆ ਕਿੱਥੋਂ ਆ, ਕਿਉਂ ਆਇਆ ਵਾਂ, ਮੈਨੂੰ ਸਮਝ ਨਹੀਂ ਆ ਰਹੀ। ਇਸ ਕਰਕੇ ਅਸੀਂ ਇੱਕ ਸ਼ਬਦ ਹੋਰ ਲਿਆ, ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਉ ਹਮ ਆਏ, ਮੇਰੇ ਕੋ ਪਤਾ ਹੀ ਨਹੀਂ ਹੈ। ਮੈਨੂੰ ਕਿਹੜੀ ਕੁਮੱਤ ਰੂਪੀ ਮਾਤਾ ਨੇ ਪੈਦਾ ਕੀਤਾ, ਕੁਮੱਤ, ਗੰਦੀ ਮੱਤ ਮੇਰੇ ਅੰਦਰ ਪੈਦਾ ਹੋ ਗਈ ਹੈ। ਅਸੰਤੋਖ, ਡਿਸਕੰਟੈਂਟਮੈਂਟ ਪਿਤਾ, ਮੈਨੂੰ ਪਤਾ ਨਹੀਂ ਮੈਂ ਕਨਸੀਵ ਕਿਸ ਤਰ੍ਹਾਂ ਦਾ ਹੋਇਆ ਵਾਂ, ਮੈਂ ਤੇ ਆਪਣੇ ਬਾਰੇ ਅਸਲੀਅਤ ਜਾਣਦਾ ਹੀ ਨਹੀਂ। ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੂ ਥਾਉ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੈ, ਕਾਹੇ ਕਮ ਉਪਾਏ। What for I took the birth, I don't know.
ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੀ ਨਾ ਜਾਣੀ ਅਵਗੁਣ ਮੇਰੇ। ਆਪਣੇ ਅਵਗੁਣ ਦੱਸਣ ਲੱਗੇ ਨੇ ਸ਼ਬਦ ਦੇ ਵਿੱਚ। ਅਵਗੁਣ ਕਹਿੰਦੇ ਨੇ ਕੇਤੇ ਰੁੱਖ, ਰੁੱਖ ਕਹਿੰਦੇ ਨੇ ਪੇੜ, ਬਿਰਖ ਹਮ ਚੀਨੇ, ਰੁੱਖ ਬਿਰਖ ਪੇੜ। ਮੈਂ ਨਾ ਇਹ ਸਮਝ ਹੀ ਨਹੀਂ ਪਾ ਰਿਹਾ ਕਿ ਮੈਂ ਇੱਕ ਪੇੜ ਦੇਖਦਾ, ਇਸ ਪੇੜ ਦੇ ਪਿੱਛੇ ਇਸ ਦੀ ਜੀਰਾਂਦ ਕੀ ਹੈ। ਦਰਵੇਸ਼ਾਂ ਨੂੰ ਲੋੜ ਹੀ ਹੈ ਰੁੱਖਾਂ ਦੀ ਜੀਰਾਂਦ। ਮੈਂ ਰਿਅਲਾਈਜ਼ ਹੀ ਨਹੀਂ ਕਰਦਾ पेड़ के पीछे इस पेड़ की क्वालिटी क्या है, ये पेड़ ऐसे क्यों लोगों को फल देता है, ये पेड़ ऐसे क्यों लोगों को छाया देता है, ये पेड़ क्यों लोगों को इतनी लकड़ी प्रोवाइड कराता है, ये पेड़ क्यों ऐसे बना है, ये पेड़ लोगों को ऑक्सीजन देगा। ਇਹ ਮੈਨੂੰ ਕੁਝ ਸਮਝ ਨਹੀਂ ਹੈ। ਦੇਖੇ ਹੈ ਪੇੜ ਮੈਂ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਚਾਰੋਂ ਪਾਸੇ ਪਸ਼ੂ ਹੈ ਨੇ, ਪਰ ਮੇਰੇ ਅੰਦਰ ਜਿਹੜੇ ਪਸ਼ੂ ਪੈਦਾ ਹੋ ਗਏ ਨੇ, ਮੈਨੂੰ ਪਤਾ ਨਹੀਂ ਹੈ ਇਹਨਾਂ ਨੂੰ ਟਰਾਂਸਫਾਰਮ ਕਰਕੇ ਜੀਣਾ ਹੈ ਜਾਂ ਬੇਲਗਾਮ ਆਪਣੇ ਹਾਥੀ ਕੋ, ਘੋੜੇ ਕੋ, ਕੁੱਤੇ ਕੋ ਚਲਾਤੇ ਰਹਿਣਾ ਚਾਰੋਂ ਤਰਫ। ਕੇਤੇ ਨਾਗ ਕੁਲੀ ਮੈਂ ਆਏ, ਕੇਤੇ ਪੰਖ ਉਡਾਏ। ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈ। ਇਸ ਗੱਲ ਨੂੰ ਉਹ ਸਮਝੇਗਾ ਜਿਹੜਾ ਇਸ ਸਾਰੇ ਸ਼ਬਦ ਨੂੰ ਕਦੀ ਕਿਸੇ ਜਗ੍ਹਾ ਕੱਲਿਆਂ ਡਿਟੇਲ ਵਿੱਚ ਮੈਂ ਲਵਾਂਗਾ, ਪਰ ਜਿਹੜਾ ਇੰਟਰੋਸਪੈਕਸ਼ਨ ਕਰੇਗਾ। ਲੈ ਕੇ ਤੱਕੜੀ ਤੋਲਣ ਲਾਗਾ, ਘਟ ਹੀ ਮੈਂ ਵਣਜਾਰਾ। ਆਪਣਾ ਐਨਾਲਿਸਿਸ ਕਰਨਾ। दूसरों के बारे में कहना इनको सज़ा दे दो, इनको मार दो, इसको जेल कर दो, इसको ये कर दो, इसको समाज से निकाल दो, इसको ये कर दो, इसको वो कर दो। दूसरों के लिए कहना बड़ा आसान है, तू अपनी तकड़ी लगा के देख what you are. ਲੈ ਕੇ ਤਕੜੀ ਤੋਲਣ ਲਾਗਾ, ਘਟ ਹੀ ਮੈਂ ਵਣਜਾਰਾ। ਜਿਹੜਾ ਆਪਣੇ ਅੰਦਰ ਤੋਲੇਗਾ, ਸਮਝੇਗਾ, ਉਹਨੂੰ ਸਮਝ ਆ ਜਾਏਗੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਮੈਂ ਤੇ ਪੱਥਰ ਹਾਂ। ਸਾਧ ਸੰਗਤ, ਇਹ ਸ਼ਬਦ ਪੱਥਰ ਮੈਂ ਹੁਣੇ ਆ ਜਾਂ ਮਰਨ ਤੋਂ ਬਾਅਦ? ਹੁਣੇ ਨਾ। ਪੱਥਰ ਮੈਂ ਜਨਮ ਲੈਣ ਤੋਂ ਪਹਿਲਾਂ ਸੀ ਜਾਂ ਹੁਣੇ ਆ? जिनके चित्त कठोर हैं से वह ना सतगुर पास। जो पत्थर दिल आज है वो किसी की पत लूट सकता है, जो पत्थर दिल आज है वो किसी से दाज ले सकता है, जो पत्थर दिल आज है किसी को दाज के नाम पर सता सकता है, जो पत्थर दिल आज है वो स्त्री अपने पति और सास को जोरू का गुलाम बना के तंग कर सकती है, जो पत्थर दिल है वो किसी को भी कुछ भी सता सकता है। ਇਹਦਾ मतलब पत्थर दिल को मोम दिल करना होगा।
ਕਰਨਾ ਪਏਗਾ ਨਾ, ਸੇ ਯੈਸ ਔਰ ਨੋ। ਅਸੀਂ ਸਾਰੇ ਕੰਸਰਨਡ ਹੀ ਨਹੀਂ ਆ। ਪੜੋਸੀ ਕਹਿੰਦਾ ਪਿਆ, यार वो जो हमारे पिछली गली में रहते हैं ना, वो ना कल अपनी पत्नी को चिड़ियाघर में लेके गए और उन्होंने पता है क्या किया, जहां पर बहुत सारे क्रोकोडाइल थे ना, वहां पर अपनी पत्नी को धक्का दे दिया। फिर क्या हुआ? कहता मगरमच्छ उनकी पत्नी को खा गया। ए उन पता ही कहता है मगरमच्छ का पेट खराब हो जाएगा, वहां पे लिखा हुआ इन जानवरों को बाहर की कोई चीज़ नहीं देनी चाहिए। He is not concerned, इसकी पत्नी को मगरमच्छ खा गया, इस उल्लू ने उसको धक्का दे दिया। ਸਾਧ ਸੰਗਤ ਜੀ, ਅਸੀਂ ਕੰਸਰਨਡ ਹਾਂ? ਬਿਲਕੁਲ ਵੀ ਨਹੀਂ। ਅਸੀਂ ਚਾਰੋਂ ਪਾਸੇ ਦੇਖ ਰਹੇ ਹਾਂ, ਕੰਸਰਨਡ ਬਿਲਕੁਲ ਨਹੀਂ ਹਾਂ। For the last three months ਮੇਰੇ ਮਦਰ, ਮੇਰੇ ਮਾਨਯੋਗ ਬੀਜੀ ਆਈ ਸੀ ਯੂ 'ਚ ਨੇ ਨਿਊਯਾਰਕ। ਸੱਤ ਦਸੰਬਰ ਨੂੰ ਆ ਕੇ ਇੰਡੀਆ ਦੇ ਫਰੀਦਾਬਾਦ ਤੋਂ ਲੈ ਕੇ ਅੰਬਾਲਾ ਤੋਂ ਲੈ ਕੇ ਔਰ ਆਸਟ੍ਰੇਲੀਆ ਤੱਕ ਸੈਮੀਨਾਰ ਕਰਨੇ ਸੀ, ਉਹ ਸਾਰੇ ਕੈਂਸਲ ਕਰਨੇ ਪਏ ਕਿ because she was not well and I was trying to stay next to her. ਜਦੋਂ ਉਹਨਾਂ ਨੂੰ ਸਮਝ ਆਈ ਕਿ ਮੇਰੇ ਕਾਰਨ ਇਸਨੇ सात दिसंबर ਇੰਡੀਆ जाने का प्रोग्राम कैंसिल कर दिया, since then she tried her best, ਮੈਂ ਬੇਟਾ ਠੀਕ ਹਾਂ, ਤੂੰ ਜਾ ਨਾ, ਕਾਈਂਡਲੀ ਚਲਾ ਜਾ, ਮੈਨੂੰ ਬਹੁਤ ਅੰਦਰੋਂ ਮਹਿਸੂਸ ਹੋ ਰਿਹਾ ਮੇਰੇ ਪਿੱਛੇ ਤੂੰ ਨਹੀਂ ਗਿਆ। And she kept on pushing me, so I came on ninth January. ਜਦੋਂ ਮੈਂ ਨਾਈਨਥ ਜਨਵਰੀ ਆਇਆ ਨਾ, ਮੈਨੂੰ ਕਹਿੰਦੇ ਤੇਰੇ ਸੈਮੀਨਾਰ ਦੇ ਵਿੱਚ ਨਾ ਇੱਕ ਕਹਾਣੀ ਸੁਣਾਈ। ਇਹ ਕਹਾਣੀ ਮਾਨਯੋਗ ਮਹਿਰੂਮ ਡਾਕਟਰ ਰਘਬੀਰ ਸਿੰਘ ਵੀਰ ਜੀ ਨੇ ਆਪਣੀ ਆਤਮ ਸਾਇੰਸ ਵਿੱਚ ਲਿਖੀ ਸੀ। ਮੈਨੂੰ ਉਹਨੇ ਕਹਾਣੀ ਸੁਣਾਈ, ਰੀਅਲ ਵਾਪਰੀ ਘਟਨਾ। ਕਹਿੰਦੇ ਨੇ ਇੱਕ ਮਾਂ ਗਰੀਬ ਨਹੀਂ ਸੀ, ਬਿਮਾਰ ਸੀ, ਆਪਣੇ ਘਰ ਕਮਰੇ 'ਚ ਬੈੱਡ 'ਤੇ ਲੇਟੀ ਹੋਈ ਹੈ ਔਰ ਉਹਨੂੰ ਕੁਛ ਪਕਵਾਨ ਦੀ ਖੁਸ਼ਬੂ ਆਉਂਦੀ ਹੈ। ਉਹ ਆਪਣੀ ਨੂੰਹ ਨੂੰ ਬੁਲਾਉਂਦੀ ਹੈ, ਬੇਟਾ ਕੁਛ ਅੱਛੇ ਅੱਛੇ ਪਕਵਾਨ ਬਣਾ ਰਹੇ ਹੋ? ਕਹਿੰਦੀ ਹਾਂ। ਮਾਤਾ ਜੀ ਤੁਹਾਡੀ ਤਾਂ ਤਬੀਅਤ ਖਰਾਬ ਹੈ, ਤੁਸੀਂ ਤਾਂ ਖਾਣਾ ਹੀ ਨਹੀਂ ਨੇ, ਤੁਹਾਡੀ ਜੀਭ ਕਿਉਂ ਲਟਕ ਰਹੀ ਹੈ?
ਇਹ ਸਾਡੇ ਚਾਰੋਂ ਪਾਸੇ ਬੋਲੀ ਚੱਲਦੀ ਹੈ। ਮਾਂ ਕਹਿੰਦੀ ਹੈ, ਕੋਈ ਗੱਲ ਨਹੀਂ, ਫਿਰ ਵੀ ਕੁਛ ਜੇ ਖਾਣ ਵਾਸਤੇ ਮਿਲ ਜਾਏ। ਨਹੀਂ, ਹੁਣੇ ਬਣ ਰਹੇ ਨੇ, ਤੁਸੀਂ ਸਬਰ ਕਰੋ। ਫਿਰ ਉਹ ਪੁੱਛਦੀ ਰਹਿੰਦੀ ਹੈ, ਦੁਪਹਿਰ ਤੋਂ ਹੋ ਗਈ ਸ਼ਾਮ। ਉਹ ਉਹਦੀ ਨੂੰਹ ਉਸ ਨੂੰ ਦੱਸਦੀ ਹੈ, ਸਾਡੇ ਘਰ ਕੁਛ ਮਹਿਮਾਨ ਆ ਰਹੇ ਆ, ਪਾਰਟੀ ਹੋਣੀ ਹੈ, ਹਾਂ ਅੱਠ ਦਸ ਚੀਜ਼ें ਬਣ ਰਹੀਆਂ। ਜਦੋਂ ਇਹ ਉਹਨੂੰ ਬਾਰ-ਬਾਰ ਪੁੱਛ ਰਹੀ ਸੀ, ਨੂੰਹ ਔਖੀ ਹੋਈ, ਗੁੱਸੇ ਨਾਲ ਉਹਨੂੰ ਬੋਲੀ। ਇੰਨੀ ਦੇਰ ਵਿੱਚ ਪੁੱਤਰ ਆ ਗਿਆ, ਮਾਤਾ ਜੀ ਕਿਆ ਪੁੱਛ ਰਹੇ ਆ? ਬਾ ਇਹਨਾਂ ਨੂੰ ਜੀਭ ਦਾ ਸਵਾਦ ਆ, ਸਾਰੀ ਉਮਰ ਖਾਂਦੇ ਰਹੇ ਨੇ, ਨੱਬੇ ਸੌ ਸਾਲ ਦੇ ਹੋਣ ਲੱਗੇ ਨੇ, ਪਰ ਇਹਨਾਂ ਦਾ ਜੀਭ ਦਾ ਸਵਾਦ ਨਹੀਂ ਗਿਆ। ਪਕਵਾਨ ਬਣ ਰਹੇ ਨੇ ਹੁਣ, ਇਹਨਾਂ ਵਾਸਤੇ ਥੋੜ੍ਹੀ ਨੇ, ਡਾਕਟਰ ਨੇ ਇਹਨਾਂ ਨੂੰ ਮਨਾ ਕੀਤੇ ਹੋਏ ਨੇ। ਐਂਡ ਪੁੱਤਰ ਵੀ ਥੋੜ੍ਹਾ ਜਿਹਾ ਉਹਨਾਂ 'ਤੇ ਯੈਲ ਕਰਕੇ ਬੋਲਿਆ, ਮਾਤਾ ਜੀ ਤੁਸੀਂ ਸਬਰ ਕਰੋ ਨਾ, ਹੁਣੇ ਬਣਦਾ ਪਿਆ, ਪਹਿਲਾਂ ਮਹਿਮਾਨਾਂ ਨੂੰ ਦਿੱਤਾ ਜਾਏਗਾ। ਇਹ ਸਭ ਕੁਝ ਦੇਖਦਿਆਂ ਹੋਇਆਂ ਉਹ ਮਾਂ ਵਿਚਾਰੀ ਮੰਗਦੀ ਮੰਗਦੀ ਸੋ ਗਈ। ਮਹਿਮਾਨ ਆਏ, ਸਭ ਨੇ ਰੱਜ ਰੱਜ ਕੇ ਖਾਧਾ, ਮਾਂ ਨੂੰ ਕਿਸੇ ਨੇ ਨਹੀਂ ਪੁੱਛਿਆ, ਉਹ ਸੁੱਤੀ ਸੀ, ਉਸ ਨੂੰ ਇਹ ਖਾਣੇ ਨਹੀਂ ਮਿਲੇ। ਰਾਤ ਦੇ ਦੋ ਵਜੇ ਮਾਂ ਉੱਠਦੀ ਹੈ, ਉਹਦੀ ਨੀਂਦ ਖੁੱਲਦੀ ਹੈ, ਉਸ ਨੂੰ ਖੁਸ਼ਬੂ ਆ ਰਹੀ ਹੈ, ਕੁਝ ਪਕਵਾਨ ਘਰ ਬਣੇ ਹੈ, ਉਹਨਾਂ ਦੀ ਸਮੈਲ ਆ ਰਹੀ ਹੈ। ਔਰ ਇਹ ਮਾਂ ਉੱਠ ਕੇ ਬੜੀ ਮੁਸ਼ਕਿਲ ਦੀਵਾਰ ਪਕੜ ਪਕੜ ਕੇ ਕਿਚਨ ਤੱਕ ਜਾਂਦੀ ਹੈ। ਕਿਚਨ ਤੇ ਜਾ ਕੇ ਦੇਖਦੀ ਹੈ, ਸਾਰੇ ਭਾਂਡੇ ਮੂਧੇ ਰੱਖੇ ਹੋਏ ਹੈ, ਸਭ ਕੁਝ ਖਤਮ ਹੋ ਗਿਆ। But she was hungry ਔਰ ਖੁਸ਼ਬੂ ਆ ਰਹੀ ਹੈ। She could not stop her craving. ਤੇ ਉਹਨੇ ਦੇਖਿਆ ਬਾਹਰ ਜੂਠੇ ਭਾਂਡੇ ਪਏ ਹਨ। ਇਹ ਅਮੀਰਾਂ ਦੀ ਮਾਂ ਮਹਿਮਾਨਾਂ ਦੇ ਜੂਠੇ ਭਾਂਡੇ ਚੱਟਣ ਲੱਗ ਪਈ। ਭਾਂਡੇ ਖੜਕ ਗਏ, ਨੌਕਰ ਉੱਠ ਗਿਆ, ਸਾਰੇ ਆ ਗਏ। ਮਾਤਾ ਜੀ, ਇਹ ਕੀ ਤੁਸੀਂ ਜੂਠੇ ਭਾਂਡੇ ਚੱਟਦੇ ਪਏ ਹੋ?
ਗੁਰੂ ਸਾਹਿਬ ਕਹਿੰਦੇ ਨੇ, ਨਾਮ ਬਿਨਾ ਜੋ ਪਹਿਰੇ ਖਾਏ, ਜੋ ਕੂਕਰ ਜੂਠਨ ਮੇਂ ਪਾਏ। ਜੈਸੇ ਕੁੱਤਾ ਜੂਠੇ ਬਰਤਨ ਚਾਟਤਾ ਹੈ। ਸਾਧ ਸੰਗਤ ਜੀ, ਮੈਨੂੰ ਦੱਸੋ, ਇੱਕ ਤੇ ਮੈਂ ਕੁੱਤਾ ਹਾਂ, ਇੱਕ ਮੇਰਾ ਕਿਰਦਾਰ ਕੁੱਤੇ ਵਾਲਾ ਹੈ, ਪਰ ਮੈਂ ਆਪਣੀ ਮਾਂ ਨੂੰ ਵੀ, ਅਸੀਂ ਸਾਰੇ ਚਾਰੋਂ ਪਾਸੇ ਇਸ ਤਰ੍ਹਾਂ ਮਾਂ ਨੂੰ ਵੀ ਕੁੱਤੇ ਦੀ ਜੂਨ ਵਿੱਚ ਪਾ ਦਿੱਤਾ ਕਿ ਉਹਨੂੰ ਜੂਠਨ ਖਾਣੀ ਪਏਗੀ। ਅਸੀਂ ਕਿਉਂ ਇਤਨੇ ਮਸਤ ਹੋਏ ਹੋਏ ਹਾਂ? ਅਸੀਂ ਕਿਉਂ ਇਤਨੇ ਸੁੱਤੇ ਹੋਏ ਹਾਂ? ਸਾਨੂੰ ਚਾਰੋਂ ਪਾਸੇ ਕਿਉਂ ਕੁਛ ਨਜ਼ਰ ਨਹੀਂ ਆ ਰਿਹਾ? ਅਸੀਂ ਕਿਹੜਾ ਜੀਵਨ ਜੀ ਰਹੇ ਹਾਂ? ਅਸੀਂ ਕਿਹੜੀ ਸਭਿਅਤਾ ਵਾਲੇ ਪੜ ਗਏ ਹਾਂ? ਅੱਜ ਦੇ ਸੈਮੀਨਾਰ ਵਾਲੇ ਇੰਟਰੋਸਪੈਕਸ਼ਨ ਕਰਨੀ ਪਏਗੀ ਕਿ ਮੈਂ ਕਿਸ ਕੰਮ ਵਾਸਤੇ ਪੈਦਾ ਕੀਤਾ ਗਿਆ, ਹੋ ਕੀ ਗਿਆ ਹਾਂ ਤੇ ਬਣਨਾ ਕੀ ਸੀ। ਮੈਨੂੰ ਸਾਧ ਸੰਗ ਭਇਓ ਜਨਮ ਪ੍ਰਾਪਤ ਕਰਨਾ ਪਏਗਾ। I am supposed to be transformed. Otherwise ਮੇਰੇ ਚਾਰੋਂ ਪਾਸੇ ਬਹੁਤ ਡਿਸਟਰਕਸ਼ਨ ਹੋ ਜਾਏਗੀ, ਮੇਰਾ ਵੀ ਜੀਣਾ ਹਰਾਮ ਹੋ ਜਾਏਗਾ। ਮੈਂ ਬਰਬਾਦ ਹੋ ਰਿਹਾ, ਹੋਰਾਂ ਨੂੰ ਬਰਬਾਦ ਕਰ ਰਿਹਾ। ਸੋ ਜਿਤਨੀ ਇਸ ਸ਼ਬਦ ਨੂੰ ਪੜ੍ਹ ਪੜ੍ਹ ਕੇ ਅਸੀਂ ਆਪਣੀ ਇੰਟਰੋਸਪੈਕਸ਼ਨ ਸਿੱਖਾਂਗੇ ਤਾਂ ਪਤਾ ਲੱਗੇਗਾ ਮਨ ਮੈਲਾ is equal to ਰੱਬੀ ਵਿਛੋੜਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਮੀਨਸ ਮੇਰੇ ਅਵਗੁਣ ਭਗਵਾਨ ਜੀ ਕੇ ਸਾਥ ਹਰਡਲ ਹੈ, ਰੁਕਾਵਟ ਹੈ। ਮਨ ਮੈਲਾ ਵਿਛੋੜਾ। ਮਨ ਮੈਲਾ ਮੀਨਸ ਭਟਕਣਾ, ਮਨ ਮੈਲਾ ਮੀਨਸ ਹਨੇਰਾ, ਮਨ ਮੈਲਾ ਮੀਨਸ ਭਰਮ, ਮਨ ਮੈਲਾ ਮੀਨਸ ਮੈਨੂੰ ਡਰ ਲੱਗਦਾ ਹੈ, ਜਮ ਡੰਡਾ। ਮਨ ਮੈਲਾ ਮੀਨਸ ਅਗਿਆਨਤਾ। ਮਨ ਮੈਲਾ ਮੀਨਸ ਮੈਂ ਰੱਬ ਜੀ ਤੋਂ ਵਿਛੋੜਿਆ ਹੋਇਆ। ਜੇ ਮੈਂ ਰੱਬ ਜੀ ਤੋਂ ਵਿਛੜਿਆ ਹੋਇਆ ਹਾਂ, ਇਹ ਮੇਰੀ ਅਵਸਥਾ ਨੂੰ ਕਹਿੰਦੇ ਨੇ ਬਹੁਤ ਜਨਮ ਵਿਛੜੇ ਥੇ ਮਾਧੋ। ये नहीं मैं पिछले जन्म का शारीरिक तौर पर लाखों सालों से बिछड़ा हुआ हूँ, नहीं, मैं एट प्रेजेंट ਮੇਰਾ ਮਨ ਮੈਲਾ ਹੈ, ਤੁਹਾਡੇ ਤੋਂ ਵਿਛੜਿਆ ਹੋਇਆ ਹਾਂ, ਔਰ ਇਹ ਦੁਨਿਆਵੀ ਜਾਨਵਰ ਜਿਤਨੇ ਨੇ ਉਹਨਾਂ ਦਾ ਕਿਰਦਾਰ ਮੈਂ ਜੀਂਦਾ ਹਾਂ, ਉਹਨਾਂ ਦਾ ਕਿਰਦਾਰ ਜੀਣਾ ਕਹਿਲਾਂਦਾ ਹੈ ਬਹੁਤ ਜਨਮ ਵਿਛੜੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੇ। ਨਾਓ I want, ਮੇਰੇ ਕੋ Mil Jagdeesh Milan Ki Baria ਕਰ ਦੋ, ਆਪਣੇ ਗੁਣ ਦੇ ਦਿਓ, ਚਿਰੰਕਾਲੇ ਦੇਹ ਸੰਜਰੀਆ ਮੇਰੀ ਬਣਾ ਦਿਓ, ਮੈਨੂੰ ਆਪਣੇ ਨਾਲ ਜੋੜ ਲਵੋ। ਬਰੀਆ ਵੀ ਕਲੀਅਰ ਹੋ ਕਲੀਅਰ ਹੋ ਗਿਆ, ਚਿਰੰਕਾਲ ਵੀ ਕਲੀਅਰ ਹੋ ਗਿਆ, ਵਿਛੋੜਾ ਸਮਝ ਆ ਗਿਆ ਨਾ। ਮੇਰਾ ਵਿਛੋੜਾ ਹੈ, ਮੈਂ ਜਾਨਵਰ ਹਾਂ। Kai Janam Bhaye Keet Patanga. ਹੋ ਗਿਆ ਸ਼ੁਰੂ, ਸਮਝ ਆ ਗਿਆ? ਸਾਧ ਸੰਗਤ, ਤੁਹਾਨੂੰ ਮੈਂ ਸਮਝਾ ਸਕਾਂਗਾ ਨਹੀਂ, ਮੈਨੂੰ ਇਹ ਸਮਝ ਆ ਰਿਹਾ ਹੈ ਮੇਰੇ ਅੰਦਰ ਕੀ ਵਾਪਰਨਾ ਸ਼ੁਰੂ ਹੋਇਆ, ਕਿਹੜੇ ਅਵਗੁਣ ਵਾਪਰਨੇ ਸ਼ੁਰੂ ਹੋ ਗਏ ਨੇ। I can feel कि मैं क्या बन रहा हूँ। कई जन्म मीन्स वो जो बीइंग्स हैं, मैं उनमें से कीट पतंगे वाला जीवन अभी जी रहा हूँ। Kai Janam Bhaye Keet Patanga. ਕੀਟ ਕੀੜਾ, ਕਿਰਮਜੰਤ, ਜਿਹੜੇ ਮਾਈਕਰੋਸਕੋਪ ਨਾਲ ਵੀ ਨਾ ਦੇਖੇ ਜਾ ਸਕਦੇ ਹੋਣ। ਸਾਧ ਸੰਗਤ ਜੀ, ਸਾਡੇ ਅੰਦਰ ਜੇ ਪੇਟ ਖਰਾਬ ਹੋ ਜਾਏ, ਡਾਕਟਰ ਕਹਿੰਦਾ ਤੁਹਾਡੇ ਪੇਟ ਦੇ ਅੰਦਰ ਕੀੜੇ ਨੇ, ਇਹ ਵਾਲੀ ਦਵਾਈ ਲੈ ਕੇ ਕੀੜੇ ਨਿਕਾਲਨੇ ਪੜੇਂਗੇ। ਸਾਧ ਸੰਗਤ ਜੀ, ਸਾਡੇ ਅੰਦਰ ਅਸੀਂ ਕੀਮਤੀ ਪਦਾਰਥ ਖਾਂਦੇ ਹਾਂ ਔਰ ਕੀਮਤੀ ਪਦਾਰਥ ਖਾਣ ਤੋਂ ਬਾਅਦ ਸਾਡੀ ਬਾਡੀ ਦੇ ਅੰਦਰ ਸਾਰਾ ਕੁਝ ਕੰਜ਼ਿਊਮ ਹੋਣ ਤੋਂ ਬਾਅਦ ਜੋ ਚੀਜ਼ की ज़रूरत नहीं होती है उसको क्या बोलते हैं? ਵਿਸ਼ਟਾ। ਜੋ ਅਸੀਂ ਪਖਾਨਾ ਜੰਗਲ ਪਾਣੀ ਜਾਂਦੇ ਹਾਂ, ਐਕਸਕ੍ਰੀਟਾ ਸਾਡੇ ਸਰੀਰ ਤੋਂ ਨਿਕਲ ਜਾਂਦਾ ਹੈ ਨਾ। ਇਹਦਾ ਮਤਲਬ ਸਾਡੇ ਸਰੀਰ ਨੂੰ ਜੋ ਚੀਜ਼ ਲੋੜ ਨਹੀਂ ਹੈ ਉਹ ਨਿਕਲ ਜਾਂਦੀ ਹੈ, ਕਰੈਕਟ? ਪਰ ਮੇਰੇ ਸਰੀਰ ਨੂੰ ਅਵਗੁਣ ਰੂਪੀ ਕੀਟ ਕੀੜੇ ਜ਼ਰੂਰਤ ਨਹੀਂ ਹਨ, but still I keep them. ਜੇ ਅਸੀਂ ਅਵਗੁਣੀ ਜੀਵਨ ਜੀਉਂਦੇ ਹਾਂ ਤਾਂ ਵਿਸ਼ਟਾ ਦੇ ਕੀੜੇ ਤੋਂ ਵੱਧ ਕੁਝ ਵੀ ਨਹੀਂ। देखने में इंसान लगता है, but you are just ਵਿਸ਼ਟਾ का कीड़ा। In laws of nature, all the unwanted particles are eroded from my body, but I am allying with vices, which is equal to excreta.
ਮੈਂ ਵਿਸ਼ਟਾ ਕਾ ਕੀੜਾ ਹਾਂ। ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਨਾਨਕ ਬਿਨ ਨਾਮੈ ਜਮ ਮਾਰਸੀ, ਅੰਤ ਗਿਆ ਪਛਤਾਏ। ਮੈਂ ਵਿਸ਼ਟਾ ਕਾ ਕੀੜਾ ਹਾਂ, ਪਰ ਮੈਂ ਵਿਸ਼ਟਾ ਦਾ ਕੀੜਾ ਕਦੋਂ ਬਣਦਾ? ਜਦੋਂ ਮੇਰੇ ਮਨ ਦਾ ਜਗਤ ਦਾ ਈਸ਼ ਮੇਰੇ ਕੋਲ ਨਹੀਂ ਹੈ, ਮੈਂ ਉਹਦੇ ਤੋਂ ਵਿਛੜਿਆ ਹੋਇਆ। मैं जब विजडम नहीं लेता, जब मैं धर्म को अपनाता नहीं हूँ, मुखौटा लगा लेता हूँ और मैं बहरूपिया बन जाता हूँ, मैं कां बन जाता हूँ, मैं बगला बन जाता हूँ, मैं ਸੱਪ बन जाता हूँ, मैं कुत्ता बन जाता हूँ। ਇਹ ਮੇਰਾ ਨਾ ਇਸ ਨੂੰ ਹੁਣ ਕਹਿੰਦੇ ਨੇ ਮਨ ਤਨ ਥਾਪ ਦੀਆ ਸਭ ਆਪਣਾ, ਇਹੋ ਆਵਣ ਜਾਣਾ। ਅੱਛਾ, ਇਹ ਮੇਰੀ ਇਹ ਇਹ ਅਵਸਥਾ ਜਿਹੜੀ ਸੀ ਨਾ ਮਨ ਦੀ, ਇਹ ਆਵਣ ਜਾਣਾ ਹੈ। इसको बिछड़ना कहते हैं, इसको कई जन्म बिछड़ा कहते हैं, इसको डिपार्टेड फ्रॉम गॉड कहते हैं, इसको किरत कर्म के विछड़े कहते हैं। हाँ, गुण धारण कर ले, इसको मिलाप कहते हैं। That's all. ਕੋਈ ਇਹ ਥੋੜ੍ਹਾ ਨਾ ਅਚਾਨਕ ਇੱਕ ਸ਼ਕਲ ਵਾਲੇ ਖਾਸ ਰੱਬ ਜੀ ਕੋਈ ਰੂਪ ਧਾਰ ਕੇ ਅੱਠ ਦਸ ਹੱਥਾਂ ਵਾਲੇ ਆਣਗੇ ਤਾਂ ਮਿਲਣਗੇ। ਕੋਈ ਐਸਾ ਨਹੀਂ, ਰੂਪ ਨਾ ਰੇਖ ਨਾ ਰੰਗ ਕਿਸ ਤੇ ਗੁਣ ਤੇ ਪ੍ਰਭ ਭਿੰਨ। ਰੱਬ ਦਾ ਤੇ ਕੋਈ ਰੂਪ ਰੰਗ ਰੇਖ ਵੇਖ ਚੱਕ ਜੀਵਨ ਹੈ ਨਹੀਂ ਹੈ, ਕੋਈ ਆਕ੍ਰਿਤੀ ਹੈ ਨਹੀਂ ਹੈ। ਤੇਰੇ ਅੰਦਰ ਜਿਹੜੇ ਗੁਣ ਹਨ, ਉਹਨਾਂ ਨੂੰ ਸਿੱਖ ਲੈ, ਉਹਨਾਂ ਨੂੰ ਜੀ ਲੈ। ਉਹਨਾਂ ਨੂੰ ਜੀਣੇ ਬਿਨਾਂ ਤੂੰ ਭਟਕਣਾ ਭਰਮਣਾ ਵਿੱਚ ਪਿਆ ਰਹੇਗਾ, ਪਸ਼ੁਤਾ 'ਚ ਪਿਆ ਰਹੇਗਾ। ਹੁਣ ਅਸੀਂ ਸ਼ਬਦ ਚੋਂ ਪਹਿਲਾਂ ਸਮਝਿਆ ਕੀਟ ਪਤੰਗਾ। जो जाने मैं जोबनवंत, जो अपने आप को बहुत सुंदर समझता है और यूथ का जिसके अंदर हंकार है, जो जाने मैं जोबनवंत, सो होवत विष्टा का जंत। विष्टा एक्सक्रीटा का कीड़ा है तू। ਸਾਧ ਸੰਗਤ, ਇਹ ਮੇਰੀ ਐਕਸਪਲੇਨੇਸ਼ਨ ਨਹੀਂ ਹੈ, ਇਹ ਮੇਰੀ ਡੈਫੀਨੇਸ਼ਨਸ ਨਹੀਂ ਨੇ, ਇਹ ਅਸੀਂ ਧਰਮ ਤੋਂ ਪੁੱਛ ਰਹੇ ਹਾਂ। ਮੈਂ ਆਪਣੀ ਸਵੈ ਪੜਚੋਲ ਕਰ ਰਿਹਾ, ਤੁਹਾਡੀ ਨਹੀਂ ਕਰ ਰਿਹਾ। Don't feel ਇਨਸੀਕਿਉਰਡ। ਮੈਂ ਆਪਣੀ ਕਰ ਰਿਹਾ ਕਿ ਮੈਂ ਕਿਸ ਤਰ੍ਹਾਂ ਵਿਸ਼ਟਾ ਕਾ ਕੀੜਾ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਵਿਸ਼ਟਾ ਕਾ ਜੰਤ। ਮੈਂ ਵਿਸ਼ਟਾ ਤੋਂ ਛੁੱਟਣਾ ਚਾਹੁੰਦਾ, ਗੰਦਗੀ ਤੋਂ ਛੁੱਟਣਾ ਚਾਹੁੰਦਾ। If I want, then I can achieve it. ਦਿਨ ਰਾਤ ਕਮਾਇੜੋ ਸੋ ਆਇਓ ਮਾਥੈ, ਉਹ ਮੈਨੂੰ ਪ੍ਰਾਪਤ ਹੋ ਸਕਦਾ ਹੈ। ਪਰ ਮੈਂ ਤੇ ਰਿਅਲਾਈਜ਼ ਹੀ ਨਹੀਂ ਕਰ ਰਿਹਾ ਕਿ ਮੈਂ ਗੰਦਗੀ का ਕੀੜਾ ਹੂੰ। Kai Janam Bhaye Keet Patanga, ਧ੍ਰਿਗ ਖਾਣਾ ਧ੍ਰਿਗ ਪਹਿਨਣਾ, ਜਿਨ ਦੂਜੇ ਭਾਏ ਪਿਆਰ। ਵਿਸ਼ਟਾ ਕਾ ਕੀੜਾ ਵਿਸ਼ਟਾ ਰਾਤੇ, ਮਰ ਜੰਮੇ ਹੋਏ ਖੁਆਰ।
ਮੈਂ ਵਿਸ਼ਟਾ ਕਾ ਕੀੜਾ। ਕਈ ਜਨਮ ਗਜ ਮੀਨ ਕੁਰੰਗਾ। ਵਿਸ਼ਟਾ ਕੇ ਕੀੜੇ ਦੇ ਨਾਲ ਹੀ ਅਸੀਂ ਪਤੰਗਾ ਸਮਝ ਲੈਂਦੇ ਹਾਂ। ਪਤੰਗਾ ਹੁੰਦਾ ਹੈ ਦ੍ਰਿਸ਼ਟ ਰੋਗ ਪਚ ਮੂਏ ਪਤੰਗਾ। ਮੈਨੂੰ ਇਹਨਾਂ ਅੱਖਾਂ ਦੇ ਨਾਲ ਦੇਖਣ ਦਾ ਜਦੋਂ ਰੋਗ ਲੱਗ ਜਾਂਦਾ ਹੈ ਤਾਂ ਮੈਂ ਅਟਰੈਕਟ ਹੋ ਕੇ ਉਸ ਪਾਸੇ ਜਾਂਦਾ ਔਰ ਆਪਣਾ ਜੀਵਨ ਜਲਾ ਲੈਂਦਾ, ਆਪਣੀ ਆਤਮਿਕ ਮੌਤ ਕਰਾ ਲੈਂਦਾ। ਦ੍ਰਿਸ਼ਟ ਰੋਗ ਪਚ ਮੂਏ ਪਤੰਗਾ। ਸੰਤ ਕੇ ਦੁਖਨ ਤੇ ਮੁਖ ਭਵੈ, ਸੰਤਨ ਕੇ ਦੁਖਨ ਕਾਗ ਜਿਉ ਲਵੈ। ਹੁਣ ਮੈਂ ਇਹ ਸਾਰੇ ਔਗਣਾਂ ਵਾਲਾ ਜੀਵਨ ਜੀ ਰਿਹਾ, ਮੇਰਾ ਪਤੰਗੇ ਵਾਲਾ ਜੀਵਨ ਹੋ ਗਿਆ। ਪਰ ਇੱਕ ਜਗ੍ਹਾ ਪੁੱਛਦੇ ਨੇ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਮ੍ਰਿਗ ਹਿਰਨ ਕੋ एक रोग है, कान से सुनने की बीमारी, ਨਾਦ ਰੋਗ। ਸ਼ਿਕਾਰੀ ਫਸਾ ਲੈਂਦਾ। ਸ਼ਿਕਾਰੀ ਉੱਥੇ ਡੰਡਾ ਹੇੜੀ ਵਜਾਉਂਦਾ, ਇਹ ਉਹਦਾ ਧਿਆਨ ਨਾਲ ਸੁਣਦਾ, ਮਸਤ ਹੋ ਜਾਂਦਾ, ਸਾਹਮਣੇ ਸ਼ਿਕਾਰੀ ਆ ਕੇ ਇਸ ਨੂੰ ਪਕੜ ਲੈਂਦਾ, ਹਿਰਨ ਨੂੰ ਪਤਾ ਨਹੀਂ ਲੱਗਦਾ। कान से मस्त है। ऐसे हम धर्म को मिठी मिठी ट्यूनों में सुन के मस्त रहते हैं, पर ਮੈਸੇਜ नहीं लेते ਨਾ। ਇਹਨੂੰ ਕੰਨ ਦਾ ਰੋਗ ਕਹਿੰਦੇ ਨੇ, ਨਾਦ ਰੋਗ। ਮੈਂ ਹਿਰਨ। ਮ੍ਰਿਗ ਮੀਨ ਮੱਛੀ, ਮੱਛੀ ਨੂੰ ਜੀਭ ਦਾ ਰੋਗ ਹੈ, ਅੱਗੇ ਚੱਲ ਕੇ ਉਹਦੇ ਬਾਰੇ ਆਏਗਾ। ਭਰਿੰਗ ਪਤੰਗ ਕੁੰਚਰ ਹਾਥੀ। ਸੋ ਪਤੰਗਾ, ਇਹਨਾਂ ਸਾਰਿਆਂ ਦਾ ਇੱਕ ਇੱਕ ਰੋਗ ਕਰਕੇ ਇਹ ਫਸ ਜਾਂਦੇ ਨੇ। ਕਹਿੰਦੇ ਨੇ पांच रोग असाध जामे ताकी केतक आस। जिस इंसान के अंदर ये पांचों रोग होंगे वो तो फंस गया ना भाई साहब, उसको तो एक मिनट नहीं लगेगा। ਗੱਲਾਂ ਉੱਪਰ ਤਪਾਵਸ ਨਾ ਹੋਵੇ, ਵਿਸ ਖਾਧੀ ਤਤਕਾਲ ਮਰ ਜਾਏ, उसी टाइम मर जाएगा भाई साहब आत्मिक तौर पर। तेरे अंदर ये पांच रोग नहीं, लाखों करोड़ों गंदी आदतों वाले सुभाव है, तू तो गया भाई, उसी टाइम मर गया।